ਰੈਡੀ। ਬੇਲੋੜੀ ਵਧ ਰਹੀ ਮਨੁੱਖੀ ਆਬਾਦੀ ਆਪਣੇ ਰੈਣ ਬਸੇਰੇ ਵਧਾ ਰਹੀ ਹੈ ਅਤੇ ਪੰਛੀਆਂ ਦੇ ਰੈਣ ਬਸੇਰੇ ਦਰੱਖਤ ਘਟਾ ਰਹੀ ਹੈ ਡੰਡੀ। ਕੁਦਰਤ ਦੇ ਹਰ ਜੀਵ ਦੇ ਮਰਨ ਜਿਉਣ ਦਾ ਮਹੱਤਵ ਹੈ ਡੰਡੀ। ਜਿਉਂਦਾ ਕੋਈ ਧਰਤੀ ਦਾ ਮੁਰਦਾਰ ਖਾਂਦਾ ਹੈ, ਕੋਈ ਗੰਦ ਖਾਂਦਾ ਹੈ ਡੰਡੀ। ਮਲ ਮੂਤਰ, ਕੂੜਾ ਕਰਕਟ ਤੋਂ ਗੰਦ ਖਾਊ ਜੀਵ ਪਲਦੇ ਰਹਿੰਦੇ ਹਨ ਡੰਡੀ। ਵਿਰੋਧੀ ਜੀਵ ਖਾ ਕੇ ਸਫਾਇਆ ਕਰਦੇ ਰਹਿੰਦੇ ਹਨ ਡੰਡੀ। ਕੁਦਰਤ ਨੇ ਕੋਈ ਸ਼ਾਕਾਹਾਰੀ, ਕੋਈ ਮਾਸਾਹਾਰੀ ਜੀਵ ਇਸੇ ਕਰਕੇ ਇੱਕ ਦੂਜੇ ਦਾ ਵਿਰੋਧੀ ਬਣਾਇਆ ਤਾਂ ਜੋ ਬੇਲੋੜਾ ਨਾ ਖੁਦ ਨਰਕ ਭੋਗੇ, ਨਾ ਧਰਤੀ ਨੂੰ ਨਰਕ ਬਣਾਵੇ। ਇੱਕ ਦੂਜੇ ਨੂੰ ਖਾ ਕੇ ਸਵਰਗ ਸੰਤੁਲਨ ਬਣਿਆ ਰਹੇ ਡੰਡੀ। ਇੱਕ ਮਨੁੱਖ ਹੀ ਹੈ ਜੋ ਕੁਦਰਤ ਦੇ ਨਿਯਮਾਂ ਨੂੰ ਅੱਖੋਂ ਪਰੋਖੇ ਕਰ ਆਪਣੇ ਹੀ ਲੋਭ ਲਾਲਚਾਂ ਦੇ ਮਿੱਥ ਨਿਯਮ ਪਾਲਦਾ, ਲੋੜ ਬੇਲੋੜ ਦਾ ਕੁਦਰਤੀ ਸੰਤੁਲਨ ਵਿਗਾੜਦਾ ਹੈ ਡੰਡੀ। ਅਜਿਹੇ ਵਿਗੜ ਰਹੇ ਕੁਦਰਤੀ ਸੰਤੁਲਨ ਵਾਤਾਵਰਨ ਵਿੱਚ ਲੇਖਕ ਦੇ ਬੇਟੇ ਦੀਪ ਇੰਦਰ ਨੇ ਪੰਛੀ ਆਲ੍ਹਣਾ ਉੱਚ ਟਾਵਰ ਇਮਾਰਤ ਬਣਾ ਕੇ ਕੁਦਰਤੀ ਪੰਛੀ ਜਿਉਣ ਦੇ ਹੱਕ ਦਾ ਨੇਕ ਅਤੇ ਵਿਲੱਖਣ ਉਪਰਾਲਾ ਕੀਤਾ ਡੰਡੀ। ਪੰਛੀ ਵੀ ਧਰਤੀ ਪਾਣੀ ਤੋਂ ਬੇਲੋੜਾ ਚੋਗ ਚੁਗਦੇ ਸਾਫ਼ ਵਾਤਾਵਰਨ ਦਾ ਹਿੱਸਾ ਬਣਦੇ ਰਹਿੰਦੇ ਹਨ ਡੰਡੀ। ਪੈਲਾਂ ਪਾਉਂਦੇ ਮੋਰ ਅਤੇ ਕੁਦਰਤੀ ਸੰਗੀਤਕ ਆਵਾਜ਼ਾਂ ਪੰਛੀ ਮਨੁੱਖੀ ਦੁਨੀਆ ਦਾ ਵੀ ਹਿੱਸਾ ਹਨ ਡੰਡੀ। ਝੁੱਟੀ ਅੱਲ ਨਾਲ ਜਾਣੀ ਜਾਂਦੀ ਝੁੱਟੀ ਪੱਤੀ ਬਠਿੰਡਾ ਦਾ ਵੀ ਵਿਲੱਖਣ ਇਤਿਹਾਸ ਹੈ ਡੰਡੀ। ਗਹੀਰਿਆਂ ਤੋਂ ਪਿੰਡ ਪਹਿਚਾਣ ਵਾਂਗ ਝੁੱਟੀ ਨਾਮ ਦਾ ਵੀ ਜੀ ਜਾਨ ਨਾਲ ਕੰਮ ਨੇਪਰੇ ਚਾੜ੍ਹਨ ਦੀ ਪਹਿਚਾਣ ਹੈ ਡੰਡੀ। ਰੈਡੀ। ਝੁੱਟੀ ਕਿਆਂ ਦੇ ਵੱਡੇ ਵਡੇਰਿਆਂ ਨੇ ਐਸੀ ਝੁੱਟੀ ਮਾਰੀ ਸੀ ਕਿ ਬਠਿੰਡੇ ਦੇ ਕਿਲ੍ਹੇ ਦਾ ਤਖ਼ਤ ਝੂਲ ਚੜ੍ਹਦਾ ਕਰ ਦਿੱਤਾ ਡੰਡੀ। ਉਸ ਸਮੇਂ ਤੋਂ ਹੀ ਇਹ ਸਿੱਧੂ ਗੋਤੇ ਜੱਟ ਝੁੱਟੀ ਅੱਲ ਨਾਲ ਜਾਣੇ ਜਾਣ ਲੱਗੇ ਡੰਡੀ।
ਸਿਰ ਪੱਗ, ਨਾ ਪੈਰੀਂ ਜੁੱਤੀ ਵੇਚਦੇ। ਜਿਸ ਵੀ ਕੰਮ ਨੂੰ ਚਿੰਬੜਦੇ, ਕੰਮ ਸਿਰੇ ਲਾ ਕੇ ਹੀ ਦਮ ਲੈਂਦੇ ਡੰਡੀ। ਸਖ਼ਤ ਮਿਹਨਤ ਕਰ, ਤੰਗੀਆਂ ਤੁਰਸ਼ੀਆਂ ਸਹਾਰਦੇ 20ਵੀਂ ਸਦੀ ਦੇ ਅੰਤ ਤੱਕ ਇੱਕ ਓੜਾ ਵੀ ਜ਼ਮੀਨ ਵੇਚਦੇ ਨਹੀਂ ਸਨ ਡੰਡੀ। ਪਰ 21ਵੀਂ ਸਦੀ ਚੜ੍ਹਦੇ ਹੀ ਬਠਿੰਡੇ ਦੇ ਜ਼ਮੀਨ ਵਪਾਰ ਵਿਕਾਸ ਨੇ ਪੈਸੇ ਦੀ ਅਜਿਹੀ ਚਮਕ ਵਿਖਾਈ ਕਿ ਖੇਤੀਯੋਗ ਰਕਬਾ ਉਜਾੜ ਕੇ ਵਪਾਰਕ ਖਾਲੀ ਪਲਾਟਾਂ ਵਿੱਚ ਤਬਦੀਲ ਹੋਣਾ ਸ਼ੁਰੂ ਹੋ ਗਿਆ ਡੰਡੀ। ਇਸੇ ਉਜਾੜੇ ਨਾਲ ਕੁਦਰਤੀ ਜਲ ਜੀਵਨ ਉੱਤੇ ਮਾੜਾ ਪ੍ਰਭਾਵ ਪੈਣਾ ਸ਼ੁਰੂ ਹੋ ਗਿਆ ਡੰਡੀ। ਜਿੱਥੇ ਹਰੇ ਭਰੇ ਖੇਤਾਂ ਦਾ ਉਜਾੜਾ ਹੋਇਆ, ਉੱਥੇ ਪੰਛੀ ਰੈਣ ਬਸੇਰਾ, ਦਰੱਖਤ ਉਜਾੜਾ ਵੀ ਹੋਇਆ ਡੰਡੀ। ਇਹ ਪੰਛੀ ਉਜਾੜਾ ਵੇਖ ਕੇ ਬੇਟੇ ਦੀਪਇੰਦਰ ਦਾ ਦਿਆਲੂ ਹਿਰਦਾ ਇਹਨਾਂ ਕੁਦਰਤੀ ਪੰਛੀਆਂ ਲਈ ਕੁਝ ਕਰਨ ਦਾ ਹਮਦਰਦ ਬਣਿਆ ਅਤੇ ਉਸ ਨੂੰ ਆਪਣੀ ਕਿਰਤ ਕਮਾਈ ਵਿੱਚੋਂ ਦਸਵੰਧ ਕੱਢ ਪੰਛੀ ਰੈਣ ਬਸੇਰਾ ਬਣਾਉਣ ਦਾ ਖ਼ਿਆਲ ਆਇਆ ਡੰਡੀ। ਸਰਕਾਰੀ ਰਿਕਾਰਡ ਮੁਤਾਬਕ ਬਠਿੰਡੇ ਸ਼ਹਿਰ ਦੀ ਸਭ ਤੋਂ ਵੱਧ ਮਲਕੀਅਤ ਰਕਬਾ ਝੁੱਟੀ ਪੱਤੀ ਨਾਮ ਹੀ ਬੋਲਦਾ ਸੀ, ਜੋ ਜ਼ਮੀਨ ਵਪਾਰਕ ਵਿਕਾਸ ਹੋਣ ਉੱਤੇ ਕਿਸਾਨ ਤੋਂ ਧੰਨਾ ਸੇਠਾਂ ਦਾ ਹੀ ਪਤਾ ਨਹੀਂ ਕਿਹੜੀਆਂ ਅਵੱਲੇ ਜਿਹੇ ਅੰਗਰੇਜ਼ੀ ਨਾਵਾਂ ਵਾਲੀਆਂ ਬੇਲੋੜੀਆਂ ਕਲੋਨੀਆਂ ਦਾ ਨਾਮ ਬੋਲਣ ਲੱਗਾ ਹੈ।